ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਅੱਜ ਕਿਵੇਂ ਦਾ ਰਹਿ ਸਕਦਾ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 6 ਫਰਵਰੀ ਸਵੇਰ ਦਾ ਟਾਈਮ ਹੈ। ਸੈਟਲਾਈਟ ਦੇ ਵਿੱਚ ਦੇਖ ਸਕਦੇ ਹਾਂ ਕਿ ਲਗਭਗ ਸਮੁੱਚੇ ਉੱਤਰ ਭਾਰਤ ਦੀ ਆਪਾਂ ਗੱਲ ਕਰੀਏ, ਪੰਜਾਬ ਦੀ, ਹਰਿਆਣਾ, ਰਾਜਸਥਾਨ, ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼, ਰਾਜਸਥਾਨ ਦੇ ਬਹੁਤੇ ਖੇਤਰ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ, ਨੇੜੇ ਤੇੜੇ ਕੋਈ ਸਿਸਟਮ ਹੈ ਨਹੀਂ। ਸਕਰੀਨ 'ਤੇ ਵੀ ਦੇਖ ਸਕਦੇ ਹਾਂ ਕਿ ਲਹਿੰਦੇ ਵਾਲੇ ਪਾਸੇ ਜਾਂ ਲਾਗੇ ਛਾਗੇ ਕਿਤੇ ਵੀ ਕੋਈ ਸਿਸਟਮ ਵੈਸਟਰਨ ਡਿਸਟਰਬੈਂਸ ਨਹੀਂ ਹੈ, ਜਿਹਦੇ ਸਦਕਾ ਅੱਜ ਮੈਦਾਨਾਂ ਦੇ ਵਿੱਚ ਮੌਸਮ ਸਾਫ਼ ਰਹਿੰਦਾ ਜਾ ਰਿਹਾ। ਇੱਕ ਹਲਕਾ ਜਿਹਾ ਸਿਸਟਮ ਜਿਹੜਾ ਕਿ ਪਹਾੜਾਂ ਦੇ ਉੱਤੇ ਇਫੈਕਟ ਕਰ ਰਿਹਾ ਅੱਜ, ਜਿਹਦਾ ਕਿ ਅਸਰ ਹੈ ਜਿਹੜਾ ਹਿਮਾਚਲ ਅਤੇ ਜੰਮੂ ਦੇ ਉੱਪਰਲੇ ਭਾਗਾਂ ਦੇ ਕੁਛ ਕੁ ਭਾਗਾਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ, ਜਿੱਥੇ ਹਲਕੀ ਫੁਲਕੀ ਬਰਫ਼ਬਾਰੀ ਹੋ ਸਕਦੀ ਹੈ ਅਤੇ ਹੇਠਲੇ ਮੈਦਾਨਾਂ ਦੇ ਵਿੱਚ ਇਹ ਸਿਸਟਮ ਕੋਈ ਬਹੁਤਾ ਅਸਰ ਨਹੀਂ ਪਾਵੇਗਾ। ਇਸ ਲਈ ਮੌਸਮ ਅੱਜ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਹੀ ਰਹੇਗਾ ਅੱਜ ਮੈਦਾਨਾਂ ਦੇ ਵਿੱਚ, ਖਾਸ ਕਰ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਸੋ ਜਿਹੜੇ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ ਅੱਜ ਤੜਕੇ ਸਵੇਰੇ ਜਿਹੜੇ ਟੈਂਪਰੇਚਰ ਦਰਜ ਹੋਏ ਨੇ, ਉਹ 4 ਤੋਂ ਲੈ ਕੇ 8-9 ਦੇ ਵਿਚਕਾਰ ਦਰਜ ਹੋਏ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅਤੇ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ। ਅਤੇ ਇਹ ਟੈਂਪਰੇਚਰ ਦਿਨਾਂ ਦੇ ਜਿਹੜੇ ਟੈਂਪਰੇਚਰ ਹੋਣਗੇ, ਇਹਨਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ। ਦਿਨਾਂ ਦੇ ਟੈਂਪਰੇਚਰ 22 ਤੋਂ 24 ਦੇ ਵਿਚਕਾਰ ਦਰਜ ਹੋ ਰਹੇ ਨੇ ਅਤੇ ਇਹ ਇਸੇ ਤਰ੍ਹਾਂ ਰੂਟੀਨ ਦੇ ਮੁਤਾਬਕ ਦਰਜ ਹੁੰਦੇ ਰਹਿਣਗੇ। ਰਾਜਸਥਾਨ ਵਾਲੇ ਪਾਸੇ ਟੈਂਪਰੇਚਰ ਹੋਰ ਵੱਧ ਸਕਦੇ ਨੇ, ਹੋ ਸਕਦਾ ਆਉਂਦੇ 2-3 ਦਿਨਾਂ ਦੇ ਵਿੱਚ ਟੈਂਪਰੇਚਰ 28-29 ਨੂੰ ਵੀ ਟੱਚ ਕਰ ਜਾਣ ਰਾਜਸਥਾਨ ਦੇ ਕੁਛ ਖੇਤਰਾਂ ਦੇ ਵਿੱਚ। ਅਤੇ ਇਹ ਧੁੰਦ ਅੱਜ ਕਿਤੇ ਵੀ ਕੋਈ ਖੇਤਰਾਂ ਦੇ ਵਿੱਚ ਧੁੰਦ ਦੇ ਜਿਹੜੀ ਰਿਪੋਰਟ ਨਹੀਂ ਹੈ, ਖਾਸ ਕਰ ਪੰਜਾਬ, ਹਰਿਆਣਾ ਦੇ ਵਿੱਚ। ਯੂਪੀ ਦੇ ਕੁਛ ਖੇਤਰਾਂ ਦੇ ਵਿੱਚ ਧੁੰਦ ਹੈ, ਖਾਸ ਕਰ ਉਹ ਖੇਤਰ ਜਿਹੜੇ ਪਹਾੜਾਂ 'ਤੇ ਬਿਲਕੁਲ ਨਾਲ ਲੱਗਦੇ ਆ, ਬਹਿਰਾਈਚ ਅਤੇ ਨਾਲ ਲੱਗ ਜਿਹੜੇ ਦੋ ਤਿੰਨ ਜ਼ਿਲ੍ਹੇ ਹੋਰ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਹੈ। ਖਾਸ ਕਰ ਜਿਹੜੇ ਬਿਲਕੁਲ ਜਿਹੜੇ ਪਹਾੜਾਂ ਦੇ ਰੇਂਜ 'ਚ ਆਉਂਦੇ ਜ਼ਿਲ੍ਹੇ ਆ ਯੂਪੀ ਦੇ, ਉਹਨਾਂ ਖੇਤਰਾਂ ਤੱਕ ਧੁੰਦ ਸੀਮਿਤ ਹੈ ਅਤੇ ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਹੈ ਪ੍ਰਭਾਵ ਨਹੀਂ ਪਾਈ। ਅਤੇ ਇੱਧਰ ਦਿੱਲੀ ਵਾਲੇ ਪਾਸੇ ਵੀ ਧੁੰਦ ਦੇ ਕੋਈ ਰਿਪੋਰਟ ਨਹੀਂ ਹੈ। ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼, ਰਾਜਸਥਾਨ, ਹਰਿਆਣਾ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਧੁੰਦ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਵੀ ਅੱਜ ਦਰਜ ਨਹੀਂ ਹੋਈ ਹੈ। ਪੰਜਾਬ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਸਵੇਰ ਤੋਂ ਹੀ ਜਿਹੜੀ ਹੈ ਧੁੱਪ ਚੜ੍ਹ ਰਹੀ ਹੈ ਅਤੇ ਚੜ੍ਹੇਗੀ। ਆਉਂਦੇ ਘੰਟਿਆਂ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਆਸਾਰ ਹੋਣਗੇ। ਸੋ ਅੱਜ ਚਿੱਟਾ ਦਿਨ ਹੋਏਗਾ ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤੇ ਖੇਤਰਾਂ ਦੇ ਵਿੱਚ ਸੂਰਜ ਚਮਕਦਾ ਰਹੇਗਾ। ਬੱਦਲਵਾਈ, ਉੱਚੇ ਬੱਦਲ ਅੱਜ ਲੰਘਣ ਦੇ ਆਸਾਰ ਨਾ ਮਾਤਰ ਨੇ, ਕਿਉਂਕਿ ਪਿੱਛੋਂ ਕੋਈ ਜਿਹੜੀ ਵੈਸਟਰਨ ਜੈਟ ਦੇ ਪ੍ਰਭਾਵ ਸਦਕਾ ਕੋਈ ਬੱਦਲਵਾਈ ਨਹੀਂ ਆ ਰਹੀ ਹੈ। ਇਸ ਲਈ ਮੌਸਮ ਅੱਜ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਹੀ ਰਹੇਗਾ। ਜਿਹੜਾ ਪੱਛਮੀ ਸਿਸਟਮ ਹੈ, ਉਹ ਹਲਕੀ ਜਿਹੀ ਇੱਕ ਸਿਸਟਮ ਹੀ ਹੈ ਜਿਹੜੀ ਕਿ ਅੱਜ ਪਹਾੜਾਂ ਨੂੰ ਇਫੈਕਟ ਕਰ ਸਕਦੀ ਹੈ, ਮੈਦਾਨਾਂ ਦੇ ਲਈ ਇਹਦਾ ਕੋਈ ਅਸਰ ਨਹੀਂ ਹੈ। ਸੋ ਮੁੱਖ ਤੌਰ 'ਤੇ ਮੀਂਹ ਰਹਿਤ ਮੌਸਮ ਹੈ ਅੱਜ ਅਤੇ ਜਿਹੜੇ ਪਹਾੜਾਂ ਦੇ ਰੇਂਜ 'ਚ ਆਉਂਦੇ ਜ਼ਿਲ੍ਹੇ ਹੈ ਕੁਛ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਰੂਰ ਮੀਂਹ ਅਤੇ ਉੱਪਰਲੇ ਭਾਗਾਂ ਦੇ ਵਿੱਚ ਹਲਕੇ ਫੁਲਕੇ ਬਰਫ਼ਬਾਰੀ ਦਾ ਦੌਰ ਲੱਗ ਸਕਦਾ। ਬਾਕੀ ਏਅਰ ਕੁਆਲਿਟੀ ਦੀ ਗੱਲ ਕਰੀਏ, ਏਅਰ ਕੁਆਲਿਟੀ ਦੇ ਵਿੱਚ ਪਿੱਛੇ ਸੁਧਾਰ ਵੇਖਣ ਨੂੰ ਮਿਲਿਆ ਸੀ, ਪਰ ਹੁਣ ਏਅਰ ਕੁਆਲਿਟੀ ਫਿਰ ਤੋਂ ਜਿਹੜੀ ਹੈ 100 ਤੋਂ ਲੈ ਕੇ 200 ਦੇ ਵਿਚਕਾਰ ਦਰਜ ਹੋ ਰਹੀ ਹੈ। ਸਿਸਟਮ ਆਉਂਦਾ ਤੇ ਇਹਦੇ ਵਿੱਚ ਸੁਧਾਰ ਹੁੰਦਾ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਫਿਰ ਪੋਲਿਊਸ਼ਨ ਦੇ ਵਿੱਚ ਵਾਧਾ ਦਰਜ ਹੁੰਦਾ ਹੈ। ਸੋ ਖੇਤੀਬਾੜੀ ਦੇ ਕੰਮ ਜਿਹੜੇ ਕਿਸਾਨ ਵੀਰ ਸਾਨੂੰ ਸੁਣ ਰਹੇ ਨੇ, ਆਪਣਾ ਸਹਿਜ ਮਤੇ ਨਾਲ ਜਿਹੜਾ ਕਰਦੇ ਰਹੋ। ਫਸਲਾਂ ਪਾਣੀ ਮੰਗਦੀਆਂ ਨੇ ਅਤੇ ਲਾਉਂਦੇ ਰਹੋ, ਕਿਉਂਕਿ ਹਾਲੇ ਕੋਈ ਸਿਸਟਮ ਨੇੜੇ ਤੇੜੇ ਹੈ ਨਹੀਂ ਅਤੇ ਫਸਲਾਂ ਪਾਣੀ ਮੰਗ ਰਹੀਆਂ ਨੇ ਅਤੇ ਪਾਣੀ ਲਾਉਣਾ ਉਹਨਾਂ ਨੂੰ ਪੈਣਾ। ਸੋ ਇਸ ਲਈ ਅਸੀਂ ਆਪਣਾ ਕੰਮ ਕਾਰ ਆਪਣਾ ਮਿੱਥੇ ਸ਼ਡਿਊਲ ਦੇ ਅਨੁਸਾਰ ਕਰਦੇ ਰਹੋ। ਇਜਾਜ਼ਤ ਦਿਓ ਜੀ, ਧੰਨਵਾਦ।